ਨੇ ਅਰੁਣ ਜੇਟਲੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। Rahul Gandhi ਦਾ ਕਹਿਣਾ ਹੈ ਕਿ ਜਦੋਂ ਖੇਤੀ ਕਾਨੂੰਨਾਂ ਦੇ ਖਿਲਾਫ ਮੈਂ ਲੜਾਈ ਲੜ ਰਿਹਾ ਸੀਗਾ ਤਾਂ ਉਸ ਸਮੇਂ ਅਰੁਣ ਜੇਟਲੀ ਨੂੰ ਮੈਨੂੰ ਧਮਕਾਉਣ ਦੇ ਲਈ ਭੇਜਿਆ ਗਿਆ ਸੀਗਾ। ਤਾਂ ਇਹ ਬਿਆਨ Rahul Gandhi ਦੇ ਵੱਲੋਂ ਦਿੱਤਾ ਗਿਆ ਹੈ। Rahul Gandhi ਨੇ ਇਹ ਬਿਆਨ ਦਿੱਲੀ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਦਿੱਤਾ ਹੈ। Rahul Gandhi ਨੇ ਕਿਹਾ ਕਿ Rahul Gandhi ਨੇ ਕਿਹਾ ਕਿ ਜਦੋਂ ਖੇਤੀ ਕਾਨੂੰਨਾਂ ਦੇ ਖਿਲਾਫ ਮੈਂ ਲੜਾਈ ਲੜ ਰਿਹਾ ਸੀਗਾ, ਉਸ ਸਮੇਂ ਅਰੁਣ ਜੇਟਲੀ ਨੂੰ ਮੈਨੂੰ ਧਮਕਾਉਣ ਦੇ ਲਈ ਭੇਜਿਆ ਗਿਆ ਸੀਗਾ। ਤਾਂ ਉਹਨਾਂ ਨੇ ਮੈਨੂੰ ਸਿੱਧੇ ਤੌਰ ਤੇ ਕਿਹਾ ਸੀਗਾ ਕਿ ਜੇਕਰ ਤੁਸੀਂ ਖੇਤੀ ਕਾਨੂੰਨਾਂ ਦਾ ਵਿਰੋਧ ਕਰਨਾ ਬੰਦ ਨਹੀਂ ਕਰਦੇ ਤਾਂ ਸਾਨੂੰ ਤੁਹਾਡੇ ਖਿਲਾਫ ਸਖਤ ਕਦਮ ਚੁੱਕਣੇ ਪੈਣਗੇ। ਇਹ ਬਿਆਨ Rahul Gandhi ਨੇ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੇ ਵੱਲ ਦੇਖਦੇ ਹੋਏ ਕਿਹਾ ਕਿ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਕਿਸ ਦੇ ਨਾਲ ਗੱਲ ਕਰ ਰਹੇ ਹੋ। ਤਾਂ Rahul Gandhi ਦਾ ਇਹ ਵੱਡਾ ਬਿਆਨ ਅਰੁਣ ਜੇਟਲੀ ਨੂੰ ਲੈ ਕੇ ਸਾਹਮਣੇ ਆਇਆ। ਕੀ ਕੁਝ ਕਹਿਣਾ ਹੈ Rahul Gandhi ਦਾ, ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਹਾਂ।
I remember when I was fighting the farm laws, and he's not here anymore, so really I shouldn't say it, but I will. And Arun Jaitley ji was sent to me to threaten me. And he said, you know, if you carry on down this path, opposing the government, fighting us on the farm laws, we will have to act against you. I looked at him and said, I didn't, I don't think you know who you're talking to. I don't think you have an idea who you're talking to. I remember
Rahul Gandhi ਦਾ ਤੁਸੀਂ ਬਿਆਨ ਸੁਣਿਆ। Rahul Gandhi ਦੇ ਇਸੇ ਬਿਆਨ ਦੇ ਉੱਤੇ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਮਨਜਿੰਦਰ ਸਿੰਘ ਸਿਰਸਾ ਦਾ ਪ੍ਰਤੀਕਰਮ ਵੀ ਨਿਕਲ ਕੇ ਸਾਹਮਣੇ ਆਇਆ। ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ Rahul Gandhi ਹੇਠਲੇ ਪੱਧਰ ਦੀ ਸਿਆਸਤ ਕਰ ਰਹੇ ਨੇ। ਅਰੁਣ ਜੇਟਲੀ ਜੀ ਨੂੰ ਸਨਮਾਨਿਤ ਨੇਤਾ ਦਾ ਨਾਮ ਖੇਤੀ ਕਾਨੂੰਨਾਂ ਦੇ ਨਾਲ ਜੋੜਨਾ, ਜਦੋਂ ਕਿ ਉਹ ਜਿੰਦਾ ਵੀ ਨਹੀਂ ਨੇ, ਇਹ ਸਭ ਕੁਝ ਝੂਠ ਹੈ ਤੇ ਦੇਸ਼ ਦਾ ਅਪਮਾਨ ਵੀ ਹੈ। ਅਰੁਣ ਜੇਟਲੀ ਜੀ ਨੇ ਸੱਚਾਈ ਤੇ ਦੇਸ਼ ਦੀ ਸੇਵਾ ਕੀਤੀ ਹੈ, ਤਾਂ ਉਹਨਾਂ ਦੀ ਇਸ ਤਰੀਕੇ ਦੀ ਵਿਰਾਸਤ ਦਾ ਅਨਾਦਰ ਕਰਨ ਦੇ ਲਈ Rahul Gandhi ਨੂੰ ਮਾਫੀ ਮੰਗਣੀ ਚਾਹੀਦੀ ਹੈ। ਤਾਂ ਸਿਰਸਾ ਦਾ ਪ੍ਰਤੀਕਰਮ ਇਸ ਤੇ ਸਾਹਮਣੇ ਆਇਆ ਹੈ। ਤਾਂ ਅਰੁਣ ਜੇਟਲੀ ਨੂੰ ਲੈ ਕੇ ਜੋ ਰਾਹੁਲ ਨੇ ਬਿਆਨ ਦਿੱਤਾ ਹੈ, ਦਾਅਵਾ ਕੀਤਾ ਹੈ, ਉਸ ਦੇ ਉੱਤੇ ਅਰੁਣ ਜੇਟਲੀ ਦੇ ਬੇਟੇ ਰਾਹੁਲ ਜੇਟਲੀ ਨੇ ਵੀ ਪਲਟਵਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ Rahul Gandhi ਦੇ ਬਿਆਨ ਦੇ ਉੱਤੇ ਅਰੁਣ ਜੇਟਲੀ ਦੇ ਬੇਟੇ ਦੀ ਪ੍ਰਤੀਕਿਰਿਆ ਵੀ ਨਿਕਲ ਕੇ ਸਾਹਮਣੇ ਆਈ ਹੈ। ਰੋਹਨ ਜੇਟਲੀ ਨੇ ਕਿਹਾ ਕਿ Rahul Gandhi ਨੇ ਆਪਣੇ ਬਿਆਨ ਦੇ ਵਿੱਚ ਦਾਅਵਾ ਕੀਤਾ ਹੈ ਕਿ ਮੇਰੇ ਸਵਰਗੀ ਪਿਤਾ ਅਰੁਣ ਜੇਟਲੀ ਨੇ ਉਹਨਾਂ ਨੂੰ ਖੇਤੀ ਕਾਨੂੰਨਾਂ ਨੂੰ ਲੈ ਕੇ ਧਮਕਾਇਆ ਸੀ ਤੇ ਮੈਂ ਉਹਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ ਹਾਂ ਕਿ ਮੇਰੇ ਪਿਤਾ ਦਾ ਦੇਹਾਂਤ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀ, ਜਦਕਿ ਖੇਤੀ ਕਾਨੂੰਨ ਦੋ ਹਜ਼ਾਰ ਵੀਹ ਦੇ ਵਿੱਚ ਲਿਆਂਦੇ ਗਏ ਸੀਗੇ। ਪਰ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਮੇਰੇ ਪਿਤਾ ਕਦੇ ਵੀ ਕਿਸੇ ਵੀ ਵਿਰੋਧੀ ਵਿਚਾਰ ਵਿਚਾਰ ਵਾਲੇ ਨੂੰ ਧਮਕਾਉਣ ਦੇ ਪੱਖ ਦੇ ਵਿੱਚ ਨਹੀਂ ਰਹੇ ਨੇ। ਉਹ ਇੱਕ ਲੋਕਤਾਂਤਰਿਕ ਸੋਚ ਰੱਖਣ ਵਾਲੇ ਵਿਅਕਤੀ ਸੀਗੇ ਜੋ ਸਹਿਮਤੀ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ। ਤਾਂ ਸਿਆਸਤ 'ਚ ਮਤਭੇਦ ਹੋਣਾ ਸੁਭਾਵਿਕ ਹੈ, ਤਾਂ ਮਤਭੇਦਾਂ ਦਾ ਉਹ ਸਨਮਾਨ ਵੀ ਕਰਦੇ ਸੀ, ਸਵੀਕਾਰ ਵੀ ਕਰਦੇ ਸੀਗੇ। ਇਹੀ ਉਹਨਾਂ ਦੀ ਵਿਰਾਸਤ ਹੈ। ਤਾਂ Rahul Gandhi ਨੇ ਅੱਜ ਅਰੁਣ ਜੇਟਲੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਸੀਗਾ। ਉਸ ਤੋਂ ਬਾਅਦ ਬੀਜੇਪੀ ਨੇ ਵੀ ਪਲਟਵਾਰ।